ਧੰਨ ਮਹਾਂਪੁਰਖ ਜਨਾਂ ਨੂੰ, ਸ਼੍ਰੀ ਸਤਿਗੁਰੂ ਜੀ ਮਹਾਰਾਜ ਨੂੰ ਸਾਡੇ ਜਥੇ ਵੱਲੋਂ ਬੜੇ ਅਦਬ ਪ੍ਰੇਮ ਸਾਥ ਫਤਿਹ ਅਰਜ ਹੈ, ਪ੍ਰਵਾਨ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਅੰਤ ਅਪਾਰ ਦਇਆ ਕਿਰਪਾ ਮਹਾਂਪੁਰਖਾਂ ਦੀ, ਸਤਿਗੁਰੂ ਜੀ ਮਹਾਰਾਜ ਦੀ ਆਪ ਰੱਬ ਵਰਗੀਆਂ ਪਿਆਰੀਆਂ ਸੰਗਤਾਂ ਤੇ ਹੋਈ। ਆਪ ਜੀ ਬੜੇ ਲੰਮੇ ਸਮੇਂ ਤੋਂ ਇਸ ਦੀਵਾਨ ਹਾਲ ਵਿੱਚ ਬਹਿ ਕਰਕੇ ਗੁਰੂ ਦੀ ਗੱਲ ਸੁਣ ਰਹੇ ਹੋ, ਮਹਾਂਪੁਰਖਾਂ ਦੀ ਗੱਲ ਸੁਣ ਰਹੇ ਹੋ। ਇਹ ਸਟੇਜ ਸੱਚੀ ਸਟੇਜ ਹੈ। ਇਹ ਸਟੇਜ ਤੋਂ ਸੱਚ ਦਾ ਉਪਦੇਸ਼ ਕੀਤਾ ਜਾਂਦਾ ਹੈ, ਸੱਚ ਦੀ ਗੱਲ ਕੀਤੀ ਜਾਂਦੀ ਹੈ। ਦੁਨਿਆਵੀ ਬੜੀਆਂ ਸਟੇਜਾਂ ਨੇ, ਝੂਠ ਦੀਆਂ ਸਟੇਜਾਂ, ਲੀਡਰਾਂ ਦੀਆਂ, ਜਿੱਥੇ ਉਹਨਾਂ ਦੀ ਸਿਫਤ ਕੀਤੀ ਜਾਂਦੀ ਹੈ, ਭਾਵੇਂ ਚੰਗੇ ਕੰਮ ਉਹਨਾਂ ਨੇ ਕੀਤੇ ਹੋਣ, ਭਾਵੇਂ ਨਾ ਕੀਤੇ ਹੋਣ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਦਰ ਘਰ ਇਦਾਂ ਦਾ ਦਰ ਘਰ ਆ ਵੀ ਇੱਥੇ ਬੇਝਿਜਕ, ਕਿਸੇ ਵੀ ਝਿਜਕ ਤੋਂ ਬਿਨਾਂ ਸੱਚ ਬੋਲਿਆ ਜਾ ਸਕਦਾ। ਇਹ ਸੱਚ ਦੀ ਸਟੇਜ ਹੈ, ਇੱਥੇ ਕੋਈ ਰੋਕ ਟੋਕ ਨਹੀਂ ਤੇ ਸੱਚਿਆਂ ਨੂੰ ਇੱਥੋਂ ਨਵਾਜਿਆ ਜਾਂਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਦਰਬਾਰ ਆ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਬਾਰ ਵਿੱਚ ਸੇਵਾ ਕਰਨ ਵਾਲੇ ਬੇਅੰਤ ਮਹਾਂਪੁਰਖ, ਹਠੀ ਤਪੀ ਜਪੀ ਤਪੀ ਸ਼ਹੀਦ ਸਿੰਘ ਮਹਾਂਪੁਰਖ ਜਨ ਬੜੇ ਹੋਏ ਨੇ ਤੇ ਉਹਨਾਂ ਨੂੰ ਅੱਜ ਅਸੀਂ ਯਾਦ ਕਰਦੇ ਹਾਂ। ਅੱਜ ਮਹਾਂਪੁਰਖ ਸੰਤ ਬਾਬਾ ਪਾਲਾ ਸਿੰਘ ਸਾਹਿਬ ਜੀ, ਉਹਨਾਂ ਦੀ ਯਾਦ ਵਿੱਚ ਸਾਰੀ ਸੰਗਤ ਸਾਜ ਕਰਕੇ ਬੈਠੀ ਹੈ ਤੇ ਬੜੇ ਪ੍ਰੇਮ ਵਿੱਚ ਬੈਠੇ ਹੋ। ਮੈਨੂੰ ਲੱਗਦਾ ਵੀ ਸਾਰੀ ਸੰਗਤ ਨੇ ਲਗਭਗ ਦਰਸ਼ਨ ਕੀਤੇ ਹੀ ਹੋਣਗੇ ਤੇ ਮਹਾਂਪੁਰਖਾਂ ਦਾ ਦਰਸ਼ਨ ਕਰਕੇ, ਉਹਨਾਂ ਦਾ ਜੀਵਨ ਵੇਖ ਕੇ ਸਾਨੂੰ ਇਹ ਗੱਲ ਤੇ ਸਮਝ ਲੱਗ ਗਈ ਆ ਵੀ ਮਹਾਂਪੁਰਖਾਂ ਦਾ ਜੀਵਨ ਹੁੰਦਾ ਕਿਦਾਂ ਦਾ। ਅੱਜ ਕੱਲ ਗੱਡੀਆਂ ਤੇ ਤੁਰਨ ਫਿਰਨ ਵਾਲੇ ਤੇ ਬਹੁਤ ਨੇ ਤੇ ਭੀੜਾਂ ਇਕੱਠੀਆਂ ਕਰਨ ਵਾਲੇ ਤੇ ਬੜੇ ਨੇ, ਪਰ ਉਹ ਮਹਾਂਪੁਰਖ ਐਸੇ ਸਨ ਜੋ ਉਹਨਾਂ ਨੂੰ ਹੋਰ ਕਿਸੇ ਚੀਜ਼ ਨਾਲ ਮਤਲਬ ਨਹੀਂ, ਰੱਬ ਦੀ ਭਗਤੀ ਨਾਲ ਹੀ ਮਤਲਬ ਆ। ਤੇ ਭਗਤੀ ਇੰਨੀ ਰੀਝ ਨਾਲ ਬਾਬਾ ਜੀ ਨੇ ਕੀਤੀ ਆ ਵੀ ਉਸ ਭਗਤੀ ਦਾ ਸਦਕਾ ਸੰਗਤਾਂ ਨੂੰ ਕਹਿਣ ਦੀ ਲੋੜ ਨਹੀਂ ਪਈ ਵੀ ਇਹ ਮਹਾਂਪੁਰਖ ਆ, ਲੋਕਾਂ ਨੇ ਆਪ ਹੀ ਪਛਾਣ ਲਿਆ। ਤੇ ਜਿਹੜੀ ਸੇਵਾ ਉਹਨਾਂ ਨੂੰ ਮਿਲੀ ਸੀ, ਬੜੀ ਰੀਝ ਦੇ ਨਾਲ ਤੇ ਬੜੇ ਪ੍ਰੇਮ ਦੇ ਨਾਲ ਉਹਨਾਂ ਨੇ ਉਹ ਸੇਵਾ ਕੀਤੀ ਆ। ਇੱਥੇ ਬੜੇ ਜਥੇ ਆਏ ਤੇ ਉਹਨਾਂ ਨੇ ਬੜੀਆਂ ਗੱਲਾਂ ਮਹਾਂਪੁਰਖਾਂ ਦੇ ਬਾਬਤ ਕੀਤੀਆਂ ਨੇ। ਮੈਨੂੰ ਲੱਗਦਾ ਕੋਈ ਗੱਲ ਰਹੀ ਨਹੀਂ ਹੋਣੀ, ਪਰ ਉਹਨਾਂ ਦੇ ਕਈ ਐਸੇ ਉਪਕਾਰ ਵੀ ਹੁੰਦੇ ਨੇ ਜਿਹੜੇ ਦੁਨੀਆ ਦੇ ਸਾਹਮਣੇ ਆਏ ਹੀ ਨਹੀਂ ਹੁੰਦੇ। ਮਹਾਂਪੁਰਖ ਉਪਕਾਰ ਦੱਸ ਕੇ ਨਹੀਂ ਕਰਦੇ, ਉਹ ਜੋ ਅਕਾਲ ਪੁਰਖ ਦਾ ਹੁਕਮ ਹੁੰਦਾ ਹੈ ਉਹੀ ਕਰਦੇ ਨੇ। ਇੱਕ ਉਹਨਾਂ ਦਾ ਕੀਤਾ ਹੋਇਆ ਉਪਕਾਰ, ਸਾਡੇ ਢਾਡੀ ਸਿੰਘ ਬੜੇ ਸਤਿਕਾਰਯੋਗ ਭਾਈ ਸਾਹਿਬ ਭਾਈ ਜਤਿੰਦਰਪਾਲ ਸਿੰਘ ਜੀ ਜੋਧ, ਜੋ ਆਪ ਜੀ ਨੂੰ ਨਿਹਾਲ ਕਰਕੇ ਗਏ ਨੇ, ਉਹਨਾਂ ਨੇ ਉਪਕਾਰ ਇੱਕ ਦੱਸਿਆ ਹੈ। ਇੱਕ ਬਚਨ ਮੈਂ ਆਪ ਜੀ ਨਾਲ ਸਾਂਝਾ ਕਰਨਾ ਚਾਹੁੰਦਾ, ਉਸ ਤੋਂ ਬਾਅਦ ਮਹਾਂਪੁਰਖਾਂ ਦੇ ਬਾਬਤ ਦਾਸ ਦਾ ਹੀ ਲਿਖਿਆ ਹੋਇਆ ਛੰਦ ਜੋ ਉਹਨਾਂ ਨੇ ਕਿਰਪਾ ਕਰਕੇ ਲਿਖਵਾਇਆ, ਉਹ ਆਪ ਜੀ ਦੇ ਹਾਜ਼ਰ ਕਰਕੇ ਤੇ ਫਿਰ ਸ਼ਹੀਦਾਂ ਸਿੰਘਾਂ ਦੀ ਗੱਲ ਕਰਕੇ ਖਿਮਾ ਮੰਗ ਲੈਣੀ ਹੈ। ਮਹਾਂਪੁਰਖਾਂ ਦੇ ਬਾਬਤ ਇੱਕ ਬਚਨ ਕਰਕੇ ਉਹਨਾਂ ਦਾ ਛੰਦ ਕਹਿਣਾ। ਸੰਤਾਂ ਮਹਾਂਪੁਰਖਾਂ ਨੇ ਜਿੱਥੇ ਵੀ ਗਏ ਨੇ, ਜੋ ਅਕਾਲ ਪੁਰਖ ਵੱਲੋਂ ਹੁਕਮ ਹੋਇਆ ਉਹੀ ਕੀਤਾ ਹੈ। ਤੇ ਜਿੱਥੇ ਮਹਾਂਪੁਰਖਾਂ ਦਾ ਆਸਣ ਲੱਗ ਜਾਵੇ, ਉੱਥੇ ਸਮਝ ਲਓ ਮੇਲਾ ਲੱਗ ਜਾਵੇ। ਤੇ ਮਹਾਂਪੁਰਖ ਇੱਕ ਨਗਰ ਵਿੱਚ ਗਏ, ਕਿਸੇ ਮੜੀਆਂ ਵਿੱਚ ਬਹਿ ਗਏ। ਉਹ ਬਚਨ ਤੇ ਆਪ ਜੀ ਨੇ ਸੁਣਿਆ ਹੀ ਹੋਏਗਾ, ਪਰ ਫੇਰ ਸਰਵਣ ਕਰ ਲਓ, ਮਹਾਂਪੁਰਖਾਂ ਦੀ ਗੱਲ ਸੁਣ ਕੇ ਹਿਰਦਾ ਠਾਰ ਹੋ ਜਾਂਦਾ ਹੈ। ਮਹਾਂਪੁਰਖਾਂ ਨੇ ਮੜੀਆਂ ਵਿੱਚ ਬਹਿਣਾ ਕੀਤਾ ਤੇ ਪਿੰਡ ਵਾਲਿਆਂ ਨੂੰ ਕੋਈ ਪਤਾ ਨਹੀਂ, ਕਿਉਂਕਿ ਸੰਤਾਂ ਮਹਾਂਪੁਰਖਾਂ ਦੀ ਕਈਆਂ ਨੂੰ ਨਹੀਂ ਵੀ ਪਛਾਣ ਹੁੰਦੀ, ਕਈਆਂ ਦੀਆਂ ਅੱਖਾਂ ਬੰਦ ਵੀ ਹੁੰਦੀਆਂ ਨੇ। ਸਾਡੀਆਂ ਆ ਅੱਖਾਂ ਦੀ ਗੱਲ ਮੈਂ ਨਹੀਂ ਕਰਦਾ, ਮੈਂ ਉਹਨਾਂ ਅੱਖਾਂ ਦੀ ਗੱਲ ਕਰਦਾ ਜਿਹੜੀਆਂ ਚੰਗੀ ਚੀਜ਼ ਵੇਂਹਦੀਆਂ ਨੇ। ਆ ਅੱਖਾਂ ਨਾਲ ਤੇ ਭਾਵੇਂ ਜੋ ਮਰਜ਼ੀ ਵੇਖ ਲਓ, ਦੁਨੀਆ ਤੇ ਚੰਗੀਆਂ ਗੱਲਾਂ ਵੀ ਨੇ, ਮਾੜੀਆਂ ਗੱਲਾਂ ਵੀ ਨੇ, ਚੰਗੇ ਕੰਮ ਵੀ ਹੁੰਦੇ, ਮਾੜੇ ਕੰਮ ਵੀ ਹੁੰਦੇ ਨੇ, ਤੇ ਇਹ ਅੱਖਾਂ ਸਾਰਾ ਕੁਝ ਹੀ ਵੇਖੀ ਜਾਂਦੀਆਂ ਨੇ। ਮੈਂ ਇਹਨਾਂ ਦੀ ਗੱਲ ਨਹੀਂ ਕਰਦਾ, ਮੈਂ ਉਹਨਾਂ ਅੱਖਾਂ ਦੀ ਗੱਲ ਕਰਦਾ ਜਿਹੜੀਆਂ ਅੱਖਾਂ ਗੁਰੂ ਦੇ ਦਰਸ਼ਨ ਕਰ ਲੈਂਦੀਆਂ ਨੇ, ਜਿਹੜੀਆਂ ਅੱਖਾਂ ਗੁਰੂ ਨੂੰ ਲੱਭ ਲੈਂਦੀਆਂ ਨੇ, ਜਿਹੜੀਆਂ ਅੱਖਾਂ ਮਹਾਂਪੁਰਖਾਂ ਨੂੰ ਲੱਭ ਲੈਂਦੀਆਂ ਨੇ। ਉਹਨਾਂ ਪੁਰਸ਼ਾਂ ਦੀਆਂ ਉਹ ਅੱਖਾਂ ਬੰਦ ਸਨ। ਉਹਨਾਂ ਨੇ ਆਖਿਆ, ਮਹਾਂਪੁਰਸ਼ ਜੀ ਸਾਡੀਆਂ ਮੜੀਆਂ ਖਾਲੀ ਨਹੀਂ, ਤੁਸੀਂ ਇੱਥੋਂ ਚਲੇ ਜਾਓ। ਤੇ ਮਹਾਂਪੁਰਖ ਉਸ ਅਕਾਲ ਪੁਰਖ ਦੀ ਰਜ਼ਾ ਦੇ ਅੰਦਰ ਚਲੇ ਗਏ। ਮਹਾਂਪੁਰਖ ਕਦੇ ਵੀ ਕਿਸੇ ਨੂੰ ਕੁਝ ਨਹੀਂ ਕਹਿੰਦੇ, ਜਿਹਨੂੰ ਉਹ ਅਰਾਧਦੇ ਨੇ, ਜਿਹਨੂੰ ਵੀ ਕਹਿੰਦਾ ਉਹ ਕਹਿੰਦਾ ਹੈ। ਮਹਾਂਪੁਰਖ ਨੂੰ ਦੁਖੀ ਕਰਨ ਵਾਲੇ, ਮਹਾਂਪੁਰਖ ਦਾ ਨਿਰਾਦਰ ਕਰਨ ਵਾਲੇ ਕਈ ਪੁਰਸ਼ ਹੁੰਦੇ ਨੇ, ਤੇ ਮਹਾਂਪੁਰਸ਼ ਉਹਨਾਂ ਪੁਰਸ਼ਾਂ ਨੂੰ ਕੁਝ ਵੀ ਨਹੀਂ ਕਹਿੰਦਾ, ਪਰ ਉਹ ਜਿਹੜੇ ਰੱਬ ਨੂੰ ਧਿਆਉਂਦਾ ਆ, ਉਹ ਰੱਬ ਫਿਰ ਉਹਨਾਂ ਨੂੰ ਦੱਸਦਾ ਆ ਵੀ ਇਹ ਕੀ ਚੀਜ਼ ਆ। ਤੇ ਫਿਰ ਪ੍ਰਮਾਤਮਾ ਨੇ ਇਹੋ ਜਿਹਾ ਭਾਣਾ ਵਰਤਾਇਆ, ਇੱਕ ਮਰੇ ਦੂਜਾ ਤਿਆਰ, ਇੱਕ ਨੂੰ ਫੂਕਣ ਦੂਜਾ ਤਿਆਰ, ਇਹੋ ਜਿਹਾ ਪਹਿਰਾ ਵਰਤਿਆ। ਅਖੀਰ ਸਮਝ ਆ ਹੀ ਜਾਂਦੀ ਆ ਵੀ ਆਪਾਂ ਉਹ ਬਚਨ ਕੀਤਾ ਸੀ ਮਹਾਂਪੁਰਖਾਂ ਨਾਲ ਵੀ ਸਾਡੀਆਂ ਮੜੀਆਂ ਖਾਲੀ ਨਹੀਂ। ਉਹ ਸੱਚੀ ਗੱਲ ਹੋਈ ਵੀ ਉਹ ਖਾਲੀ ਰਹੀਆਂ ਵੀ ਨਹੀਂ। ਹਰ ਰੋਜ਼ ਕੋਈ ਨਾ ਕੋਈ ਚੱਲੀ ਜਾਵੇ ਕੰਮ। ਤੇ ਫਿਰ ਜਦੋਂ ਪਤਾ ਲੱਗਾ, ਫਿਰ ਮਹਾਂਪੁਰਖਾਂ ਕੋਲੋਂ ਉਹਨਾਂ ਨੇ ਮਾਫੀ ਮੰਗੀ। ਤੇ ਸੰਤਾਂ ਦਾ ਹਿਰਦਾ ਕਿੰਨਾ ਪਵਿੱਤਰ ਹੁੰਦਾ, ਕਿੰਨਾ ਪ੍ਰੇਮ ਵਾਲਾ ਹੁੰਦਾ ਆ, ਉਹਨਾਂ ਨੂੰ ਵੀ ਮਾਫ ਕਰ ਦਿੰਦੇ। ਇੱਕ ਛੰਦ ਢਾਡੀ ਸਿੰਘਾਂ ਨੇ ਬਚਨ ਕੀਤਾ ਸੀ ਵੀ ਲਿਖ ਕੇ ਦਿਓ। ਮੈਂ ਆਪਣੀ ਗਲਤੀ ਮੰਨਦਾ ਵੀ ਮੈਨੂੰ ਦੀਵਾਨਾਂ ਦੇ ਚੱਕਰ ਵਿੱਚ ਥੋੜਾ ਸਮਾਂ ਲੱਗ ਗਿਆ ਆ। ਮੈਂ ਦੋ ਦਿਨ ਪਹਿਲਾਂ ਹੀ ਉਹਨਾਂ ਨੂੰ ਛੰਦ ਲਿਖ ਕੇ ਭੇਜਿਆ, ਫਿਰ ਇਸ ਕਰਕੇ ਉਹਨਾਂ ਨੇ ਇੱਕ ਛੰਦ ਮਹਾਂਪੁਰਖਾਂ ਦੇ ਬਾਬਤ ਪਹਿਲਾਂ ਹੀ ਲਿਖ ਲਿਆ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ, ਬੜੀਆਂ ਚੰਗੀਆਂ ਗੱਲਾਂ ਮਹਾਂਪੁਰਖਾਂ ਦੇ ਬਾਬਤ ਉਹਨਾਂ ਨੇ ਕੀਤੀਆਂ ਨੇ। ਆਓ ਹੁਣ ਸਰਵਣ ਕਰੀਏ ਮਹਾਂਪੁਰਖਾਂ ਦੇ ਬਾਬਤ ਜੋ ਦਾਸ ਨੇ ਬਚਨ ਲਿਖੇ ਆ, ਜੋ ਉਹਨਾਂ ਦੇ ਜੀਵਨ ਤੇ ਲਿਖੀ ਆ ਕਵਿਤਾ, ਉਹ ਸਰਵਣ ਕਰੀਏ। ਨਿਹੰਗ ਸਿੰਘ।